ਦੋਸਤੋ, ਇੱਕ ਆਹ ਨਹੀਂ ਸਮਝ ਆਉਂਦੀ ਵੀ ਲੋਕ ਯਾਰ ਜਦੋਂ ਜੀ ਕਰਦਾ ਸੜਕਾਂ ਬੰਦ ਕਰ ਦਿੰਦੇ ਨੇ। ਹੁਣ ਆਹ ਦੇਖੋ, ਕਿਸੇ ਨੇ ਰਸਤਾ ਬੰਦ ਕੀਤਾ ਪਿਆ ਹੈ, ਰੇਹੜੀ ਲਾਤੀ ਮੂਹਰੇ। ਹੁਣ ਬੰਦਾ ਉਹ ਪਿੱਛੋਂ ਚੱਲ ਕੇ ਆਇਆ ਤੇ ਇੱਥੇ ਇਹਨਾਂ ਨੇ ਰੇਹੜੀ ਲਾਈ ਪਈ ਆ, ਪਤਾ ਨਹੀਂ ਕਿਉਂ। ਇਹ ਜ਼ਿਆਦੇ ਤਾਂ ਤੂੜੀ ਵਾਲੇ ਕਰਦੇ ਆ ਜਾਂ ਵਿਆਹ ਵਾਲੇ ਕਰਦੇ ਆ ਯਾਰ। ਇਹ ਮਤਲਬ ਕਿ ਮਨਮਰਜ਼ੀ ਆ, ਨਾ ਹੀ ਸਰਕਾਰ ਇਹਨਾਂ ਖਿਲਾਫ ਕੋਈ ਐਕਸ਼ਨ ਲੈਂਦੀ ਆ। ਤੇ ਬੰਦੇ ਨੂੰ ਹੁਣ ਪਿੱਛੇ 2 ਕਿਲੋਮੀਟਰ ਫੇਰ ਮੁੜ ਕੇ ਜਾਣਾ ਪਊਗਾ। ਤੇ ਇਹਨਾਂ ਦੀ ਮਨਮਰਜ਼ੀ ਦੋਸਤੋ, ਸਰਕਾਰ ਨੂੰ ਚਾਹੀਦਾ ਵੀ ਬੰਦ ਕਰੇ। ਹੁਣ ਤੁਸੀਂ ਦੇਖੋ ਵੀ ਇਹਨਾਂ ਨੇ ਰੇਹੜੀ ਲਾਤੀ, ਕਰ ਕੀ ਰਹੇ ਨੇ ਅੱਗੇ? ਤੂੜੀ ਭਰ ਰਹੇ ਨੇ। ਲੈ, ਕੋਈ ਐਮਰਜੈਂਸੀ 'ਚ ਹੋਵੇ, ਕੋਈ ਕਾਸੇ 'ਚ ਹੋਵੇ, ਹੈਂ, ਇਹਨਾਂ ਨੇ ਚੱਕ ਕੇ ਯਾਰ ਦੇਖੋ ਰਸਤਾ ਬੰਦ ਕੀਤਾ ਪਿਆ ਗਾ। ਤੇ ਇਹ ਰਸਤਾ ਦੇਖੋ ਦੋਸਤੋ, ਤੂੜੀ ਵਾਲਾ ਟਰਾਲੀ ਭਰ ਰਹੇ ਨੇ ਤੇ ਜਿਸ ਨਾਲ ਪੂਰੀ ਬਲੌਕੇਜ ਹੋਈ ਪਈ ਆ ਸੜਕ ਦੀ। ਵੀ ਇੱਥੇ ਇਹਨਾਂ ਨੇ ਇਹ ਲਾਤਾ ਤੇ ਉਹ ਸਾਹਮਣੇ ਇੱਥੇ ਭਰ ਰਹੇ ਨੇ। ਵੀ ਯਾਰ ਇਹ ਕੋਈ ਕੰਮ ਚੱਜ ਦਾ ਕੰਮ ਹੈ? ਇਹ ਸਰਕਾਰ ਨੂੰ ਚਾਹੀਦਾ ਯਾਰ, ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹ ਕੰਮ ਬੰਦ ਕੀਤਾ ਜਾਵੇ। ਹੁਣ ਪਿੱਛੋਂ ਅਸੀਂ 2 ਕਿਲੋਮੀਟਰ ਚੱਲ ਕੇ ਆਏ ਆ ਤੇ ਰਸਤਾ ਬੰਦ ਕੀਤਾ ਪਿਆ। ਹੁਣ ਬੰਦਾ ਵਾਪਸ ਫੇਰ ਜਾਊਗਾ ਦੁਬਾਰੇ, ਪਿੱਛੇ ਫੇਰ ਜਾਣਾ ਪਊਗਾ। ਵੀ ਕਿਸੇ ਬੰਦੇ ਨੂੰ ਐਮਰਜੈਂਸੀ ਹੋਵੇ ਯਾਰ, ਕੋਈ ਬੰਦੇ ਨੂੰ, ਕਈਆਂ ਨੂੰ ਬਾਹਰੋਂ ਆਇਆ ਹੁੰਦਾ, ਰਸਤਿਆਂ ਦਾ ਨਹੀਂ ਪਤਾ ਹੁੰਦਾ, ਤੇ ਇਹ ਜਦੋਂ ਜੀ ਕਰਦਾ ਇਹਨਾਂ ਦਾ, ਆਹ ਤੂੜੀ ਜੀ ਵਾਲਿਆਂ ਦਾ, ਇਹ ਬੰਦ ਕਰ ਦਿੰਦੇ ਨੇ। ਵੀ ਲਓ ਹੁਣ ਇੱਥੇ ਰੇਹੜੀ ਲਾਈ ਪਈ ਆ ਮੂਹਰੇ, ਵੀ ਕੀਹਤੋਂ ਪੁੱਛ ਕੇ ਲਾਈ ਆ ਇਹਨਾਂ ਨੇ? ਹੁਣ ਪ੍ਰਸ਼ਾਸਨ ਕਿੱਥੇ ਆ? ਪ੍ਰਸ਼ਾਸਨ ਨੂੰ ਇਹਨਾਂ ਖਿਲਾਫ ਐਕਸ਼ਨ ਲੈਣਾ ਚਾਹੀਦਾ। ਤਾਂ ਕਿ ਇਹ ਜੋ ਘਟੀਆ ਕੰਮ ਕਰਦੇ ਨੇ ਬੰਦ ਕੀਤਾ ਜਾਵੇ। ਹੁਣ ਪ੍ਰਸ਼ਾਸਨ ਨੂੰ ਇਹਨਾਂ ਖਿਲਾਫ ਐਕਸ਼ਨ ਲੈਣਾ ਚਾਹੀਦਾ ਹੈ ਪੂਰੀ ਚੰਗੀ ਤਰ੍ਹਾਂ। ਕੀਹਤੋਂ ਪੁੱਛ ਕੇ ਇਹ ਰਸਤਾ ਬੰਦ ਕਰ ਦਿੰਦੇ ਨੇ? ਕਿਸ ਤੋਂ ਪੁੱਛ ਕੇ ਰਸਤਾ ਬੰਦ ਕਰ ਦਿੰਦੇ? ਕਿਸ ਤੋਂ ਇਹ ਪਰਮਿਸ਼ਨ ਲੈ ਕੇ ਰਸਤਾ ਬੰਦ ਕਰ ਦਿੰਦੇ ਨੇ? ਤਾਂ ਇਹਨਾਂ ਖਿਲਾਫ ਦੋਸਤੋ ਇੱਕ ਆਪਣੇ ਇਲਾਕੇ ਦੇ ਥਾਣੇ ਵਿੱਚ ਰਿਪੋਰਟ ਜ਼ਰੂਰ ਦਰਜ ਕਰਾਓ ਵੀ ਭਾਈ ਕੋਈ ਵੀ ਬੰਦਾ ਇਸ ਤਰ੍ਹਾਂ ਕੋਈ ਰਸਤਾ ਬੰਦ ਨਹੀਂ ਕਰੇਗਾ ਬਿਨਾਂ ਪ੍ਰਸ਼ਾਸਨ ਦੀ ਇਜਾਜ਼ਤ ਤੋਂ। ਧੰਨਵਾਦ ਦੋਸਤੋ।